ਪਿਆਰ ਭਰੀ ਸਤਿ ਸ੍ਰੀ ਅਕਾਲ। ਕਿਸੇ ਨੇ ਐਡ ਲਾਉਣੀ ਤਾਂ ਵੀ ਪੋਸਟਰ ਤੇ ਨੰਬਰ ਚੱਲੀ ਜਾਂਦਾ। ਪੰਜ ਤੋਂ ਸੱਤ ਫੋਟੋਆਂ ਭੇਜ ਦਿਓ, video like, share, comment, channel follow ਕਰ ਦਿਓ। ਆਪਾਂ ਲੈ ਕੇ ਆਏ ਚਾਰ ਤੋਂ ਪੰਜ ਚੀਜ਼ਾਂ ਇੱਕੇ ਵੀਰ ਦੀਆਂ ਜੇ, ਤੇ ਵੀਡੀਓ ਸਾਰੀ ਵੇਖੋ, ਸਕਿੱਪ ਨਾ ਕਰਿਓ, ਲਾਈਕ ਸ਼ੇਅਰ ਕਰ ਦਿਓ। ਜ਼ਿਲ੍ਹਾ ਬਠਿੰਡਾ ਤੇ ਗਿਆਰਾਂ ਸਾਢੇ ਛੇ ਦੀ ਟਰਾਲੀ ਆ ਤੇ ਦੂਹਰੇ ਟਾਇਰਾਂ ਵਾਲੀ। ਇਹਦੇ ਨਾਲ ਬੈੱਡ ਵੀ ਹੈਗਾ, ਤੂੜੀ ਵਾਲੀ ਜਾਲੀ ਵੀ ਹੈਗੀ ਆ। ਕਿਹੜੀ ਤੂੜੀ ਵਾਲੀ ਜਾਲੀ ਲੈਣੀ ਆ ਤੇ ਫਿਰ ਤੁਹਾਨੂੰ ਉਹ ਤਾਂ ਕੱਲੀ ਆ ਤੇ ਸਣੇ ਬੈੱਡ ਟਰਾਲੀ ਵਿਕਾਊ ਹੈ। ਤੇ ਜੇ ਕਿਸੇ ਤੂੜੀ ਵਾਲੀ ਜਾਲੀ ਲੈਣੀ ਹੋਈ ਆ, ਉਹ ਫੋਨ ਤੇ ਗੱਲ ਕਰ ਲਿਓ। ਤੇ ਇਹ ਪੂਰੀ ਵਧੀਆ ਟਰਾਲੀ ਆ, ਦਸ ਇੰਚੀ ਗਾਡਰਾਂ 'ਚ ਇਹ ਤੇ ਵਧੀਆ ਪੰਜ ਚਾਰ ਇੰਚੀ ਹਿੱਸਾ, ਦਸ ਨੜੀ ਹੱਬ ਆ। ਪੂਰੀ ਹੈਵੀ ਤੋਂ ਭਾਰੀ ਟਰਾਲੀ ਆ। ਘਰੇ ਚਲਾਉਂਦੇ ਦੀ ਵੀਰ ਤੇ ਤਾਂ ਵੀ ਕਿਸੇ ਕਾਰਨ ਕਰਕੇ ਵੇਚਦੇ ਆ। ਸਾਰੇ ਸੰਦ ਵਿਕਾਊ ਆ। ਫੌਜੀ ਵੀਰ ਆ ਵੀਰ ਇਹ, ਇਹਨੂੰ ਨੌਕਰੀ ਮਿਲ ਗਈ ਫੌਜ 'ਚ ਤੇ ਘਰੇ ਕਿਸੇ ਕਾਰਨ ਕਰਕੇ ਇਹਦੇ ਤਾਂ ਵੇਚ ਰਿਹਾ ਸੰਦ। ਜੇ ਕਿਸੇ ਵੀਰ ਭਾਈ ਨੇ ਲੈਣੇ ਵੀ ਤਾਂ ਸੰਪਰਕ ਕਰ ਸਕਦੇ ਆ। ਪਿਓ ਇਹਦਾ ਬਜ਼ੁਰਗ ਆ, ਕੰਮ ਹੁੰਦਾ ਨਹੀਂ ਤੇ ਸਾਰੇ ਸੰਦ ਵਿਕਾਊ ਕੀਤੇ ਵੇ ਆ ਤੇ ਪੂਰੇ ਵਧੀਆ ਟਰਾਲੀ ਆ। ਰੇਟ ਹੈਗਾ ਇੱਕ ਲੱਖ ਤੇ ਬਵੰਜਾ ਹਜ਼ਾਰ ਰੁਪਈਆ ਤੇ ਮੌਕੇ ਤੇ ਮਾਣ ਤਾਣ ਕਰ ਦੇਣਗੇ। ਕਿਸੇ ਵੀਰ ਭਾਈ ਨੇ ਲੈਣਾ ਵੀ ਤਾਂ ਸੰਪਰਕ ਕਰ ਸਕਦੇ। ਦੋ ਹਜ਼ਾਰ ਅੱਠ ਮਾਡਲ ਕਰਪੈਨ ਆ, ਪੂਰੀ ਵਧੀਆ, ਲੋਕਲ ਚੱਲੀ ਆ, ਬਾਹਰ ਗਈ ਨਹੀਂ, ਪਿੰਡ ਪਿੰਡ ਦੇ ਵਿੱਚ ਕੰਮ ਕੀਤਾ ਤੇ ਵੀਰ ਵੇਚ ਰਹੇ ਆ ਸਮਾਨ। ਤੇ ਪੂਰੀ ਵਧੀਆ ਕਰਪੈਨ ਆ, ਪੂਰੀ ਸਾਫ਼ ਪਈ, ਅੰਦਰ ਖੜਦੀ ਆ, ਕਿਤੋਂ ਗਲੀ ਸੜੀ ਨਹੀਂ ਤੇ ਅੰਦਰ ਖੜਦੀ ਆ ਜਮਾਂ ਕਰਪੈਨ। ਤੇ ਰੇਟ ਹੈਗਾ ਦੋ ਲੱਖ ਤੇ ਪਚਾਨਵੇਂ ਹਜ਼ਾਰ ਰੁਪਈਆ, ਮੌਕੇ ਤੇ ਮਾਣ ਤਾਣ ਕਰ ਦੇਣਗੇ। ਤੇ ਕਿਹੜਾ ਪੰਜਾਂ ਬੰਦੇ ਨੂੰ ਵੀਡੀਓ ਸ਼ੇਅਰ ਕਰਕੇ ਜਾਊ, ਚੈਨਲ ਫੋਲੋ ਕਰਕੇ ਜਾਊਗਾ, ਪੰਜ ਹਜ਼ਾਰ ਰੁਪਈਆ ਲੈਸ ਕਰ ਦੇਣਗੇ, ਹੋਰ ਵੀ ਤੁਹਾਡਾ ਮਾਣ ਤਾਣ ਕਰਨਗੇ। ਦੋ ਲੱਖ ਪਚਾਨਵੇਂ ਹਜ਼ਾਰ ਰੁਪਈਆ ਰੇਟ ਆ ਤੇ ਸਾਰੀ ਜਾਣਕਾਰੀ ਫੋਨ ਲਾ ਕੇ ਲੈ ਸਕਦੇ ਆ। ਤੇ ਕਿਹੜਾ ਸਮਾਨ ਇਹਦੇ ਨਾਲ ਹੁੰਦਾ ਕੋਈ, ਉਹ ਮਸ਼ੀਨਾਂ ਵਾਲਿਆਂ ਨੂੰ ਪਤਾ ਹੁੰਦਾ, ਕਰਪੈਨਾਂ ਵਾਲਿਆਂ ਨੂੰ, ਤੇ ਉਹ ਸਮਾਨ ਨਾਲ ਦੇ ਦੇਣਗੇ। ਤੇ ਪੂਰੀ ਵਧੀਆ ਕਰਪੈਨ ਆ, ਦੋ ਹਜ਼ਾਰ ਅੱਠ ਮਾਡਲ, ਦੋ ਲੱਖ ਤੇ ਪਚਾਨਵੇਂ ਹਜ਼ਾਰ ਰੁਪਈਆ ਰੇਟ ਆ, ਮੌਕੇ ਤੇ ਮਾਣ ਤਾਣ ਕਰ ਦੇਣਗੇ। ਫੌਜੀ ਵੀਰ ਬਾਹਰ ਗਿਆ, ਫੌਜ ਦੇ ਵਿੱਚ ਆ ਤੇ ਤਾਂ ਵੇਚ ਰਹੇ। ਸਵਿਫਟ ਗੱਡੀ ਆ, ਦੋ ਹਜ਼ਾਰ ਤੇਰਾਂ ਮਾਡਲ ਆ, ਇੱਕ ਲੱਖ ਤੇ ਪੈਂਤੀ ਹਜ਼ਾਰ ਕਿਲੋਮੀਟਰ ਚੱਲੀ ਵੀ ਆ ਤੇ ਇੰਜਣ ਗੇਅਰ ਓਕੇ, ਇੰਜਣ ਗੇਅਰ ਦੀ ਓਕੇ ਆ, ਰੰਗ ਪੇਂਟ ਦੀ ਵਧੀਆ। ਤੇ ਕੋਈ ਵਪਾਰੀ ਬੰਦਾ ਹੁੰਦਾ, ਸਾਫ਼ ਕਰਕੇ ਭੇਜਦਾ ਹੁੰਦਾ, ਜਾਂ ਕੋਈ ਦਲਾਲ ਵਪਾਰੀ ਬੰਦਾ। ਤੇ ਇਹ ਜ਼ਿਮੀਂਦਾਰ ਦੇ ਘਰੇ ਖੜ੍ਹੀ ਆ, ਫੌਜ ਦੇ ਵਿੱਚ ਵੀਰ ਗਿਆ ਵਾ, ਤੇ ਕਿਵੇਂ ਹੈਗੀ ਜੀ ਉਵੇਂ ਘਰਦਿਆਂ ਨੇ ਫੋਟੋਆਂ ਖਿੱਚ ਕੇ ਭੇਜਤੀਆਂ। ਤੇ ਕੋਈ ਮਾੜਾ ਮੋਟਾ ਰੰਗ ਸ਼ੰਗ ਕਿਤੋਂ ਲਿਆ ਵਾ, ਉਵੇਂ ਹੀ ਆ। ਜੇ ਇਹ ਵਪਾਰੀ ਬੰਦੇ ਕੋਲੇ ਹੋਵੇ ਤੇ ਉਹ ਰੰਗ ਪੱਕਾ ਸਭ ਕੁਛ ਮਾਰ ਕੇ ਫੇਰ ਫੋਟੋਆਂ ਪਾਉਂਦਾ ਅਗਲਾ, ਸ਼ੀਸ਼ੇ ਵਾਂਗੂ ਝਲਕਦੀ ਹੁੰਦੀ ਆ। ਤੇ ਇਹਦਾ ਰੇਟ ਫੋਨ 'ਤੇ ਕਰ ਸਕਦੇ ਆ, ਰੇਟ ਦੱਸਿਆ ਨਹੀਂ। ਦੋ ਹਜ਼ਾਰ ਤੇਰਾਂ ਮਾਡਲ ਆ ਤੇ ਚੰਗੇ ਟਾਇਰ ਸੱਤਰ ਅੱਸੀ ਪੈਸੇ, ਲੋਕਲ ਚੱਲੀ ਵੀ ਆ, ਤੇ ਕੋਈ ਕਿਰਾਏ ਦਾ ਕੰਮ ਨਹੀਂ ਕੀਤਾ ਜਾਂ ਕੋਈ ਦਿੱਲੀ ਦੇ ਗੇੜੇ ਲਾਉਂਦੇ ਹੁੰਦੇ ਜਾਂ ਕਾਹੇ ਦੇ, ਉਹ ਵੀਰਾਂ ਦਾ ਨੇੜੇ ਨੇੜੇ ਹੀ ਚਲਾਈ ਵੀ ਆ। ਤੇ ਇੱਕ ਲੱਖ ਤੇ ਪੈਂਤੀ ਹਜ਼ਾਰ ਕਿਲੋਮੀਟਰ ਚੱਲੀ ਵੀ ਆ ਮੌਕੇ 'ਤੇ ਮੰਨ। ਰੇਟ ਦੀ ਗੱਲ ਕਰਦੇ ਆ, ਰੇਟ ਫੋਨ 'ਤੇ ਕਰ ਸਕਦੇ ਆ ਸਾਰੀ ਜਾਣਕਾਰੀ। ਆ ਬੱਕਰੀ ਵਿਕਾਊ ਆ, ਜੇ ਦੋ ਬਠੋੜੇ ਆ ਇਹਦੇ ਤੇ ਇੱਕ ਬੱਕਰੀ ਆ, ਤਿੰਨੇ ਕੁਛ ਲੈਣਾ। ਤੇ ਇਹਦਾ ਰੇਟ ਹੈਗਾ ਬੱਕਰੀ ਦਾ ਪੱਚੀ ਹਜ਼ਾਰ ਰੁਪਈਆ। ਜੇ ਕਿਸੇ ਨੇ ਅਲੱਗ-ਅਲੱਗ ਚੀਜ਼ ਲੈਣੀ ਆ, ਫਿਰ ਉਹੋ ਜਿਹਾ ਰੇਟ ਹੋ ਜਾਊਗਾ। ਤੇ ਫੋਨ ਲਾ ਕੇ ਸਾਰੀ ਜਾਣਕਾਰੀ ਲੈ ਸਕਦੇ ਆ। ਆ ਮੱਝ ਆ ਤੇ ਇਹ ਦੂਜੇ ਸੂਏ ਆ, ਤੇ ਸਾਰੀ ਜਾਣਕਾਰੀ ਫੋਨ ਲੱਗਦੀ ਆ, ਲੈ ਸਕਦੇ ਆ। ਤੇ ਰੇ ਦੁੱਧ ਹੈਗਾ ਇਹਦੇ ਚੋਂ, ਇਹਦੇ ਹੇਠਾਂ ਸਤਾਰਾਂ ਅਠਾਰਾਂ ਲੀਟਰ, ਤੇ ਪੂਰੇ ਵਧੀਆ ਮੱਝ ਆ। ਇੱਕ ਲੱਖ ਤੇ ਚਾਲੀ ਹਜ਼ਾਰ ਰੁਪਈਆ ਰੇਟ ਹੈ ਇਹਦਾ, ਇੱਕ ਲੱਖ ਚਾਲੀ ਹਜ਼ਾਰ ਰੁਪਈਆ, ਮੌਕੇ 'ਤੇ ਮਾਣ ਤਾਣ ਕਰ ਦੇਣਗੇ। ਤੇ ਸਤਾਰਾਂ ਅਠਾਰਾਂ ਲੀਟਰ ਦੁੱਧ ਆ, ਤੇ ਸਾਰੀ ਜਾਣਕਾਰੀ ਫੋਨ ਲਾ ਕੇ ਲੈ ਸਕਦੇ ਆ। ਤੇ ਪੂਰੀ ਪਿਓਰ ਮੱਝ ਆ, ਪਤਲੇ ਪਿੰਡੇ ਦੀ। ਸਾਰੀ ਜਾਣਕਾਰੀ ਵੀਡੀਓ ਲਾਇਕ, ਸ਼ੇਅਰ, ਕਮੈਂਟ।